ਗੁਜਰਾਤ ਦੀ ਮੋਦੀ ਸਰਕਾਰ ਵੱਲੋਂ Punjab ਤੇ ਹਰਿਆਣਾ ਦੇ ਸਿੱਖਾਂ ਦੇ ਉਜਾੜੇ ਦੇ ਮਾਮਲੇ ਦਾ ਹੱਲ ਕੱਢਣ ਲਈ ਇੱਕ ਵਫਦ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਗੁਜਰਾਤ ਜਾਏਗਾ। ਇਸ ਮੁੱਦੇ ਤੇ ਭਾਜਪਾ ਪ੍ਰਧਾਨ ਰਾਜਨਾਥ ਸਿੰਘ ਨਾਲ ਵੀ ਗੱਲਬਾਤ ਕੀਤੀ ਜਾਏਗੀ। ਮੁੱਖ ਮੰਤਰੀ ਨੇ ਲੁਧਿਆਣਾ ਵਿੱਚ ਨਵੇਂ ਚੁਣੇ ਗਏ ਪੰਚਾਂ ਅਤੇ ਸਰਪੰਚਾਂ ਨੂੰ ਸਹੁੰ ਚੁਕਾਉਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਗੱਲ ਦੀ ਗੱਲ ਦੱਸੀ ਹੈ।
ਗੁਜਰਾਤ 'ਚ Punjab ਅਤੇ ਹਰਿਆਣਾ ਦੇ ਕਿਸਾਨਾਂ ਦੇ ਉਜਾੜੇ ਬਾਰੇ ਮੁੱਖ ਮੰਤਰੀ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਇੱਕ ਵਫਦ ਛੇਤੀ ਗੁਜਰਾਤ ਜਾਵੇਗਾ। ਉਨ੍ਹਾਂ ਕਿਹਾ ਕਿ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਕੇ ਕਿਸਾਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਭਾਜਪਾ ਪ੍ਰਧਾਨ ਰਾਜਨਾਥ ਸਿੰਘ ਨਾਲ ਵੀ ਮੁਲਾਕਾਤ ਕਰਨਗੇ।
ਉਹ ਜੀ ਇੱਕ ਵਫਦ ਸ਼ਾਇਦ ਅੱਜ ਚਲਿਆ ਵੀ ਹੋਵੇ, ਤੁਸੀਂ ਅਖਬਾਰ 'ਚ ਹੀ ਪੜ੍ਹ ਲੈਣਾ ਹੈ। ਮੇਰੇ ਨਾਲ ਕੱਲ੍ਹ ਗੱਲ ਹੋਈ ਸੁਖਬੀਰ ਦੀ, ਢੀਂਡਸਾ ਸਾਹਿਬ, ਸੁਖਬੀਰ ਤੇ ਹੋਰ ਇੱਕ ਦੋ ਸੱਜਣ ਉੱਥੇ ਜਾ ਰਹੇ, ਕਿਉਂਕਿ ਮੈਂ ਆ ਹੁਣ ਸਹੁੰ ਚੁੱਕ ਮਹਿਕਮਾ ਜਿਹੜਾ ਪ੍ਰੋਗਰਾਮ ਸੀ ਇਹਨੂੰ ਛੱਡ ਨਹੀਂ ਸਕਦਾ ਸਾਂ, ਇਸ ਕਰਕੇ ਉਹ ਜਾ ਰਹੇ। ਦੂਸਰਾ ਇਹ ਹੈ ਕਿ ਇਹ ਮਸਲਾ ਸੁਪਰੀਮ ਕੋਰਟ ਦੇ ਸਾਹਮਣੇ, ਸੁਪਰੀਮ ਕੋਰਟ 'ਚ ਉਹਨਾਂ ਨੂੰ ਕਹਿਤਾ ਹੈ ਸੁਖਬੀਰ ਨੇ ਕਿਸਾਨਾਂ ਨੂੰ ਮਿਲ ਕੇ ਵੀ ਵੱਡੇ ਤੋਂ ਵਕੀਲ ਕਰ ਲਓ, ਉਹਦਾ ਖਰਚਾ ਜਿਹੜਾ ਹੈ ਉਹ Punjab ਸਰਕਾਰ ਦਾ। ਦੋ ਹੀ ਤਰੀਕੇ ਹੈ, ਇੱਕ ਤਾਂ ਲੀਗਲ ਲੜਾਈ, ਇੱਕ ਪੋਲੀਟੀਕਲ ਜਾ ਕੇ ਆਖਣਾ, ਤੇ ਰਾਜਨਾਥ ਸਿੰਘ ਜੀ ਦੇ ਵੀ ਨੋਟਿਸ ਲੈਵਾਂਗੇ। ਦੋਵੇਂ ਤਰੀਕੇ ਨਾਲ ਜੋ ਕੁਝ ਅਸੀਂ ਕਰ ਸਕਦੇ ਹਾਂ।
Punjab 'ਚ ਗੈਰ ਕਾਨੂੰਨੀ ਖੁਦਾਈ ਤੇ ਨਕੇਲ ਕਸਣ ਦੇ ਦਾਅਵਿਆਂ ਬਾਰੇ ਮੁੱਖ ਮੰਤਰੀ ਨੇ ਸਾਰਾ ਠੀਕਰਾ ਕੇਂਦਰ ਸਰਕਾਰ ਤੇ ਭੰਨ ਦਿੱਤਾ। ਉਨ੍ਹਾਂ ਕਿਹਾ ਕਿ ਕੇਂਦਰ ਦੀਆਂ ਗਲਤ ਨੀਤੀਆਂ ਕਾਰਨ ਰੇਤੇ ਬਜਰੀ ਦੀ ਖੁਦਾਈ ਹੋ ਰਹੀ ਹੈ।
ਨਹੀਂ ਜੀ, ਉਸ ਤਰ੍ਹਾਂ ਜਾਰੀ ਨਹੀਂ। ਅਸਲ ਗੱਲ ਸਾਰੀ ਸਮਝਿਆ ਕਰੋ ਕਿ ਸਾਡਾ ਤਾਂ ਬਹੁਤ ਵਧੀਆ ਚੱਲ ਰਿਹਾ, ਕਿਸੇ ਥਾਂ ਕੋਰਟਾਂ ਨੇ ਸਟੇ ਕਰਤਾ, ਕਿਸੇ ਥਾਂ ਸੈਂਟਰਲ ਗੌਰਮੈਂਟ ਨੇ ਸਟੇ ਕਰਤਾ ਕਿ ਆਹ ਇਜਾਜ਼ਤ ਲਓ, ਇਹਦੀ ਮਨਜ਼ੂਰੀ ਨਹੀਂ, ਇਹਦੀ ਮਨਜ਼ੂਰੀ ਨਹੀਂ। ਇਸ ਕਰਕੇ ਸਾਡੇ Punjab ਦੀ ਸਰਕਾਰ ਵੱਲੋਂ ਇਹਦੇ 'ਚ ਕੋਈ ਨਾ ਸੁਸਤੀ ਹੈ ਨਾ ਕੋਈ ਹੋਰ ਹੈ। ਇਹ ਸਾਨੂੰ ਕਲੀਅਰੈਂਸ ਜਿਹੜੀ ਹੈ ਲੈਣੀ ਪੈਂਦੀ ਹੈ, ਐਨਵਾਇਰਮੈਂਟ ਕਲੀਅਰੈਂਸ ਸਾਰੀ ਮਾਈਨਸ ਦੀ ਸੈਂਟਰ ਸਰਕਾਰ ਤੋਂ। ਅੱਜ ਕੱਲ੍ਹ ਵੱਖਾ ਵੱਡਾ ਦੁੱਖ ਜਿਹੜਾ ਹੋ ਗਿਆ ਹੈ ਕਿ ਹਰ ਚੀਜ਼ ਛੋਟੀ ਤੋਂ ਛੋਟੀ ਵੀ ਮਨਜ਼ੂਰੀ ਸੈਂਟਰ ਤੋਂ ਨਹੀਂ ਨਾ ਲੈਂਦੇ, ਉਦੋਂ ਤੱਕ ਗੱਲ ਨਹੀਂ ਬਣਦੀ। ਆਹ ਲਿੰਕ ਰੋਡਾਂ ਦੀ ਵੀ ਸਾਨੂੰ ਨਕਸ਼ੇ ਉੱਥੋਂ ਪਾਸ ਕਰਾਉਣੇ ਪੈਂਦੇ ਆ।
ਪ੍ਰਕਾਸ਼ ਸਿੰਘ ਬਾਦਲ ਨੇ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਤੇ ਟਿੱਪਣੀ ਕੀਤੀ ਅਤੇ ਕਿਹਾ ਕਿ ਉਹਨਾਂ ਦਾ ਹਾਲ ਵੀ ਕੈਪਟਨ ਅਮਰਿੰਦਰ ਸਿੰਘ ਵਰਗਾ ਹੋਵੇਗਾ। ਇਸ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਨਵੇਂ ਚੁਣੇ ਗਏ ਪੰਚਾਂ ਤੇ ਸਰਪੰਚਾਂ ਨੂੰ ਸਹੁੰ ਵੀ ਚੁਕਾਈ। ਲੁਧਿਆਣਾ ਤੋਂ ਗੌਰਵ ਵਾਲੀਆ ਦੇ ਨਾਲ Inderpal Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।